ਇਸ ਤਰ੍ਹਾਂ ਜੀ, ਇਹਦਾ ਮਤਲਬ ਜਿਹੜੇ ਅਹ, ਦੋਵਾਂ ਸਕੂਲਾਂ ਸਾਡੇ ਨਾਲ ਜਦੋਂ ਐਗਜ਼ਾਮ ਆਉਂਦੇ ਆ, ਐਗਜ਼ਾਮਾਂ ਤੋਂ ਕੁਛ ਦਿਨ ਪਹਿਲਾਂ ਅਸੀਂ ਦੋਵਾਂ ਸਕੂਲਾਂ ਦੇ ਵਿੱਚ ਅਖੰਡ ਪਾਠ ਸਾਹਿਬ ਕਰਾਈਦਾ। ਬੱਚਿਆਂ ਦੇ ਉੱਜਲ ਭਵਿੱਖ ਵਾਸਤੇ ਅਸੀਂ ਮਤਲਬ ਅਰਦਾਸ ਬੇਨਤੀ ਕਰੀਦੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਲਿਜਾ ਕਰਕੇ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ। ਉਸ ਤੋਂ ਬਾਅਦ ਫਿਰ ਮਤਲਬ ਸਮਾਪਨ ਹੁੰਦਾ ਵਾ। ਇਹ ਸਾਰੇ ਬੱਚਿਆਂ ਦੀ ਅਸੀਂ ਉੱਜਲ ਭਵਿੱਖ ਦੀ ਕਾਮਨਾ ਕਰਦੇ ਹਾਂ। ਤੇ ਬਾਕੀ ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਫਿਲਹਾਲ ਸਾਡਾ ਪ੍ਰੋਜੈਕਟ ਚੱਲ ਰਿਹਾ ਵਾ ਆਪਣੇ ਅਮ, ਆਪਣੇ ਇੱਧਰ ਆਪ ਇਹਦਾ ਸਰਾਵਾਂ ਦਾ, ਆਪਣੇ ਦਾ ਬ- ਉਹਨਾਂ ਦੀ ਰੈਜ਼ੀਡੈਂਸ਼ਲ ਜਿਹੜਾ ਵਾ ਹੈਗਾ ਵਾ।
ਜੀ
ਬਾਕੀ ਇੱਧਰ ਜੋੜਾ ਘਰ ਦਾ ਕੰਮ ਚੱਲ ਰਿਹਾ ਔਰ ਇੱਧਰ ਤੁਹਾਡੇ ਅੰਦਰ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਅ, ਫਰਸ਼ ਦੀ ਘਸਾਈ ਵਗੈਰਾ ਦਾ ਕੰਮ ਚੱਲ ਰਿਹਾ।
ਜੀ
ਹੋਰ ਉੱਥੇ ਟੀਨ ਸ਼ੈੱਡ ਵਗੈਰਾ ਬਣ ਰਿਹਾ ਜਿਹੜਾ ਉਹ ਉਹ ਆਪਣਾ ਹੈਗਾ ਕੈਨੋਪੀ ਵਗੈਰਾ।
ਜੀ ਜੀ ਦਸਵੀਂ ਜੋੜੀ ਦੇ ਅੱਗੇ ਵੀ ਛੱਤ ਪਾਉਣ ਦਾ?
ਤੇ ਸਕੂਲ ਹਾਂਜੀ, ਉਹ ਵੀ ਸਾਡਾ ਪਲਾਨ ਹੈਗਾ। ਉਹ ਵੀ ਅਸੀਂ ਮਤਲਬ ਇਹਨੂੰ ਜਲਦੀ ਪ- ਪਵਾ ਦਿੰਦੇ ਹਾਂ, ਗਰਮੀਆਂ ਤੋਂ ਪਹਿਲਾਂ ਪਹਿਲਾਂ ਪਵਾ ਦਿੰਦੇ ਹਾਂ ਮਤਲਬ ਉਹਦੀ ਵੀ। ਬਾਕੀ ਤੁਸੀਂ ਇਹ ਪੁੱਛਿਆ ਕਿ ਵੀ ਇਹ ਤੁਹਾਡਾ ਪਲਾਨ ਅੱਛਾ ਵਾ ਜਿਹੜਾ ਤੁਸੀਂ ਆ ਬੱਚਿਆਂ ਨੂੰ ਮਤਲਬ ਉਪਰਾਲਾ ਕੀਤਾ। ਇਹ ਅਸੀਂ ਹਰ ਸਾਲ ਹੀ ਕਰੀਦਾ ਵਾ ਤੇ ਹਰ ਸਾਲ ਕਰੀਦਾ, ਤੇ ਐਰਕੀ ਵੀ ਉਸ ਉਸੇ ਨੂੰ ਅਸੀਂ ਥੋੜ੍ਹਾ ਜਿਹਾ ਹੋਰ ਇੰਪਰੂਵ ਕਰਕੇ ਤੇ ਅਸੀਂ ਉਹਨੂੰ ਮਤਲਬ ਗੁਰਮਤਿ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ।
ਅੱਛਾ ਜੀ।
ਅਸੀਂ ਵਿੱਚ ਆਪਣੇ ਪ੍ਰਚਾਰਕਾਂ ਨੂੰ ਵੀ ਡਿਊਟੀ ਲਾਈ ਆ। ਸਾ- ਤਰਸੇਮ ਸਿੰਘ ਜਿਹੜੇ ਪ੍ਰਿੰਸੀਪਲ ਸਾਹਿਬ ਨੇ ਜਾਂ ਸਾਡੀ ਜਿਹੜੀ ਰਵਿੰਦਰ ਕੌਰ ਮੈਡਮ ਨੇ, ਉਹਨਾਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਵੱਧ ਤੋਂ ਵੱਧ ਗੁਰ ਗੁਰਬਾਣੀ ਦਾ, ਸਿੱਖੀ ਦਾ ਪ੍ਰਚਾਰ ਹੋਵੇ। ਅ- ਅਸੀਂ ਇਸੇ ਗੱਲ ਸਾਡੀ ਕਮੇਟੀ ਬਣੀ ਔਰ ਅਸੀਂ ਇਸੇ ਕੰਮ ਨੂੰ ਉਪਰਾਲਾ ਕਰ ਰਹੇ ਹਾਂ।
ਸਕੂਲਾਂ ਦੇ ਵਿੱਚ ਅੱਗੇ ਵੀ ਤੁਹਾਡੇ ਵੱਲੋਂ ਗੁਰਸਿੱਖੀ ਪ੍ਰਚਾਰ ਦੇ ਅੱਗੇ ਮੁਹਿੰਮ ਚਲਾਈ ਜਾਏਗੀ ਜਾਂ ਕੁਝ ਪ੍ਰੋਗਰਾਮ ਕੀਤੇ ਜਾਣਗੇ?
ਹਾਂਜੀ, ਬਿਲਕੁਲ। ਅਸੀਂ ਇਹਦੇ ਵਾਸਤੇ ਮਤਲਬ ਸਾਡੇ ਸਾਡੇ ਸਾਡੀ ਸਾਡੀ ਕਮੇਟੀ ਇਸ ਵੱਲ ਲਈ ਤਤ ਤਤਪਰ ਤਤਪਰ ਆ ਕਿ ਵੀ ਅਸੀਂ ਇਹਨਾਂ ਦੇ ਵਿੱਚ ਚੰਗੇ ਚੰਗੇ ਤਰੀਕੇ ਨਾਲ ਕੋਈ ਇਵੈਂਟ ਵਗੈਰਾ ਕਰਾਇਆ ਕਰੀਏ ਕਿ ਬੱਚਿਆਂ ਨੂੰ ਇਹ ਪ੍ਰੇਰਣਾ ਮਿਲੇ ਕਿ ਵੀ ਉਹ ਜਿਹੜੇ ਆਪਣੇ ਮੂਲ ਨਾਲ ਨਾਲ ਜੁੜੇ ਰਹਿਣ, ਮੂਲ ਤੋਂ ਟੁੱਟਣ ਨਾ, ਮਤਲਬ ਆਪਣੇ ਨਾਮ ਨਿਤਨੇਮ ਨਾਲ ਔਰ ਗੁਰਬਾਣੀ ਤੇ ਬਾਣੀ ਨਾਲ ਜੁੜੇ ਰਹਿਣ। ਸਾਡੀ ਇਹ ਪ੍ਰਯਾਸ ਹੈਗਾ ਬਹੁਤ ਜ਼ਿਆਦਾ।
ਸਿੱਖ ਬੱਚੇ ਤਾਂ ਆਪਣੇ ਮੂਲ ਨਾਲ ਜੁੜੇ ਰਹਿਣ, ਬਾਕੀ ਜਿਹੜੇ ਕਮਿਊਨਿਟੀਆਂ ਦੇ ਬੱਚੇ ਉਹਨਾਂ ਨੂੰ ਸਿੱਖੀ ਬਾਰੇ ਪ੍ਰਾਪਤ ਮਤਲਬ ਗਿਆਨ ਵੀ ਹੋ ਸਕੇ।
ਅ- ਇਸ ਤਰ੍ਹਾਂ ਵਾ ਵੀ ਸਿੱਖੀ ਦਾ ਗਿਆਨ ਹੋਵੇ ਔਰ ਪਰ ਉਹ ਜਿਸ ਤਰ੍ਹਾਂ ਜਿਹੜੀ ਕਿਸ ਕਮਿਊਨਿਟੀ ਵਿੱਚ ਹੈਗੇ, ਚਾਹੇ ਉਹ ਹਿੰਦੂ ਨੇ ਤੇ ਹਿੰਦੂ ਬਣ ਕੇ ਰਹਿਣ, ਆਪਣੇ ਹਿੰਦੂ ਜਿਸ ਤਰ੍ਹਾਂ ਦਾ ਉਹਨਾਂ ਦਾ ਆਪਣਾ ਧਰਮ ਹੈਗਾ, ਆਪਣੇ ਧਰਮ ਦੇ ਮੁਤਾਬਕ ਰਹਿਣ, ਔਰ ਜਿਹੜੇ ਮੁਸਲਮਾਨ ਨੇ ਜਾਂ ਕ੍ਰਿਸਚਨਸ ਨੇ, ਉਹ ਆਪਣੇ ਆਪਣੇ ਧਰਮ ਦੇ ਮੁਤਾਬਕ ਰਹਿਣ। ਅਸੀਂ ਕਿਸੇ ਨੂੰ ਉਹ ਨਹੀਂ ਕਰਦੇ, ਆਪਣੇ ਧਰਮ ਦਾ ਪ੍ਰਚਾਰ ਸਾਡਾ ਕਰਨਾ ਫਰਜ਼ ਬਣਦਾ, ਉਹ ਅਸੀਂ ਕਰ ਰਹੇ ਹਾਂ ਮਤਲਬ।
ਨਿਰਮਲ ਸਿੰਘ ਜੀ, ਆਪ ਜੀ ਨੂੰ ਡਿਊਟੀ ਲਾਈ ਆ, ਕਮੇਟੀ ਵੱਲੋਂ ਡਿਊਟੀ ਲਾਈ ਗਈ ਆ, ਬੁੱਧੀਜੀਵੀ ਵਰਗ ਚੋਂ ਆਪ ਧਰਮ ਪ੍ਰਚਾਰ ਦੇ ਆਪ ਖੇਤਰ ਆ ਆਪ ਜੀ ਦਾ। ਧਰਮ ਪ੍ਰਚਾਰ ਦੇ ਖੇਤਰ ਵਿੱਚ ਆਪ ਜੀ ਵੱਲੋਂ ਕੀ ਕੀ ਅੱਗੇ ਪਲਾਨਿੰਗਸ ਕੀਤੀਆਂ ਜਾਣਗੀਆਂ ਕਮੇਟੀ ਦੇ ਨਾਲ ਸਹਿਯੋਗ ਦੇ ਨਾਲ, ਆਪਦੇ ਕੀ ਕੀ ਕਰੋਗੇ ਅੱਗੋਂ?
ਦੇਖੋ ਜੀ, ਅੱਜ ਜਿਵੇਂ ਆਪ ਜੀ ਨੇ ਦੇਖਿਆ ਹੈਗਾ ਕਿ ਅੱਜ ਸਕੂਲ ਵਿੱਚ ਆਪ ਜੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਨ੍ਹਾਂ ਨੇ ਆਪਣੇ ਬੰਦੀ ਛੋੜ ਦਿਵਸ ਦੇ ਉੱਤੇ, ਦੀਵਾਲੀ ਦੇ ਸਮੇਂ ਦੇ ਉੱਤੇ ਜਿਨ੍ਹਾਂ ਨੇ ਵੀ ਬੱਚਿਆਂ ਨੇ ਆਪਣੀਆਂ ਸੇਵਾਵਾਂ ਕੀਤੀਆਂ ਸੀਗੀਆਂ, ਉਹਨਾਂ ਨੂੰ ਕਮੇਟੀ ਵੱਲੋਂ ਇੱਕ ਬਹੁਤ ਅੱਛਾ ਮੈਡਲ ਦਿੱਤਾ ਗਿਆ ਹੈ।
ਇਹ ਉਪਰਾਲਾ ਹੈ ਕਮੇਟੀ ਵੱਲੋਂ ਵੀ ਕਿ ਬਈ ਉਹ ਸਿੱਖ ਧਰਮ ਦੇ ਵਿੱਚ ਸੇਵਾ ਕਰ ਰਹੇ ਨੇ। ਔਰ ਆਪ ਜੀ ਨੇ ਦੇਖਿਆ ਕਿ ਉੱਥੇ ਸਿੱਖ ਕਮਿਊਨਿਟੀ ਦੇ ਬੱਚੇ ਘੱਟ ਨੇ ਔਰ ਦੂਸਰੀ ਕਮਿਊਨਿਟੀ ਦੇ ਜ਼ਿਆਦੇ ਨੇ, ਤੇ ਸਿੱਖ ਧਰਮ ਵਿੱਚ ਉਹਨਾਂ ਦੀ ਸ਼ਰਧਾ ਵਧੇ, ਚਾਹੇ ਉਹ ਆਪਦੇ ਧਰਮ ਦੇ ਉੱਤੇ ਪੱਕੇ ਰਹਿਣ, ਲੇਕਿਨ ਸਿੱਖ ਧਰਮ ਵਾਸਤੇ ਵੀ ਉਹਨਾਂ ਦੀ ਸ਼ਰਧਾ ਵਧੇ। ਸਿੱਖ ਧਰਮ ਦਾ ਪ੍ਰਚਾਰ ਵਾਸਤੇ ਜਿਹੜਾ ਕਮੇਟੀ ਨੇ ਇੱਕ ਬੀੜਾ ਚੱਕਿਆ ਹੈ, ਉਸ ਵਾਸਤੇ ਇੱਕ ਬਹੁਤ ਵੱਡਾ ਕਦਮ ਹੈ ਕਿ ਦੇਖੋ, ਜਿਸ ਤਰ੍ਹਾਂ ਆਪ ਜੀ ਨੇ ਦੇਖਿਆ ਹੋਏਗਾ ਕਿ ਪਹਿਲਾਂ ਮਿਸ਼ਨਰੀਆਂ ਜਿਹੜੀਆਂ ਸੀਗੀਆਂ ਉਹ ਪੰਜਾਬ ਵਿੱਚ ਵੀ, ਹੋਰ ਜਗ੍ਹਾ ਦੇ ਉੱਤੇ ਵੀ, ਕੇਰਲ ਵਿੱਚ ਤੁਸੀਂ ਦੇਖੋ ਜਾ ਕੇ ਕਿਸ ਤਰ੍ਹਾਂ ਦੇ ਨਾਲ ਕੰਮ ਕਰ ਰਹੀਆਂ ਨੇ। ਉਸੇ ਤਰੀਕੇ ਦੇ ਨਾਲ ਸਾਡਾ ਜਿਹੜਾ ਕਮੇਟੀ ਦਾ ਕੰਮ ਆ, ਉਹ ਧਰਮ ਪ੍ਰਚਾਰ ਦਾ ਕੰਮ ਆ। ਔਰ ਧਰਮ ਪ੍ਰਚਾਰ ਵਾਸਤੇ ਅਸੀਂ ਸਕੂਲਾਂ ਦੇ ਵਿੱਚ ਜਾ ਰਹੇ ਹਾਂ। ਸਕੂਲਾਂ ਵਿੱਚ ਅੱਜ ਜਿਹੜਾ ਹੈ ਸ਼ੁਰੂਆਤ ਕੀਤੀ ਹੋਈ ਆ, ਪਹਿਲਾਂ ਵੀ ਕਰਦੇ ਸੀ, ਲੇਕਿਨ ਐਤਕੀ ਬਹੁਤ ਅੱਛੇ ਪੱਧਰ ਦੇ ਉੱਤੇ ਐਤਕੀ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਸਰਦਾਰ ਜੋਗਿੰਦਰ ਸਿੰਘ ਜੀ, ਸਾਡੀ ਸਾਰੀ ਪ੍ਰਬੰਧਕ ਕਮੇਟੀ, ਇਸ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਔਰ ਉਸ ਦੇ ਵਿੱਚ ਵਿੱਚ ਹੋਰ ਵੀ ਜਿਹੜਾ ਸਮੇਂ ਆ ਰਿਹਾ ਹੈ, ਜਿਵੇਂ ਆਪ ਜੀ ਦੇਖ ਰਹੇ ਹੋਗੇ ਕਿ ਵੀ ਜਿਹੜਾ ਵੀ ਕੋਈ ਵੀ ਸਮੇਂ ਆਉਂਦਾ ਹੈ ਧਰਮ ਪ੍ਰਚਾਰ ਵਾਸਤੇ, ਉਸ ਵਿੱਚ ਅੱਗੇ ਵੱਧ ਕੇ ਅਸੀਂ ਸਾਰਾ ਇਹ ਕੰਮ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਕੀ ਕਰ ਰਹੇ ਹਾਂ, ਸਭ ਤੋਂ ਵੱਡਾ ਜਿਹੜਾ ਹੈਗਾ, ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਆ, ਆਪ ਜੀ ਨੇ ਦੇਖਿਆ ਹੋਏਗਾ ਧਰਮ ਪ੍ਰਚਾਰ ਵਾਸਤੇ ਸਾਡੀ ਜਿਹੜੀ ਬੱਸ ਆ ਸਵਾਰੀ ਸਾਹਿਬ ਵਾਲੀ, ਇਹ ਹਰ ਜਗ੍ਹਾ ਦੇ ਉੱਤੇ ਬਿਲਕੁਲ ਜਾਂਦੀ ਆ। ਅਸੀਂ ਉਸ ਦਾ ਕੋਈ ਵੀ ਭੇਟਾ ਨਹੀਂ ਰੱਖੀ ਹੋਈ ਕਿ ਜਿਹੜਾ ਵੀ ਉਹ ਕੋਈ ਡੀਜ਼ਲ ਪਾਉਣਾ ਚਾਹੁੰਦਾ ਪਵਾ ਦਿੰਦਾ, ਨਹੀਂ ਪਾਉਂਦਾ ਤਾਂ ਕੋਈ ਗੱਲ ਨਹੀਂ ਹੈ, ਤਾਂ ਕਿ ਹਰੇਕ ਤੇ ਜਾ ਕੇ ਧਰਮ ਪ੍ਰਚਾਰ ਵਾਸਤੇ ਜਿਹੜੇ ਨਗਰ ਕੀਰਤਨ ਨਿਕਲਦੇ ਨੇ, ਜਿੰਨੇ ਵੀ ਸਾਡਾ ਇੱਥੋਂ ਦਾ ਸਰਕਲ ਹੈਗਾ, ਚਾਹੇ ਉਹ ਸਾਡਾ ਆਪਣਾ ਏਰੀਆ ਹੈਗਾ ਜਾਂ ਨਹੀਂ ਏਰੀਆ ਹੈ, ਉਸ ਏਰੀਆ ਤੋਂ ਵੀ ਵੱਧ ਜਾ ਕੇ ਅਸੀਂ ਆਪਦਾ ਹੈ ਧਰਮ ਪ੍ਰਚਾਰ ਵਾਸਤੇ ਕਰਨ ਕਰਾਂਗੇ।
ਜੀ, ਆਪ ਜੀ ਦੀ ਕਮੇਟੀ ਵੱਲੋਂ ਪਹਿਲੋਂ ਵੀ ਇਹ ਪ੍ਰੋਗਰਾਮ ਲਿਖੇ ਜਾਂਦੇ ਰਹੇ ਨੇ ਵੀ ਨਾਨਕਮਤਾ ਸਾਹਿਬ ਜੀ ਦਾ ਇਤਿਹਾਸ ਛਪਵਾ ਕੇ ਛੋਟੇ ਛੋਟੇ ਕਿਤਾਬਚਿਆਂ ਦੇ ਰੂਪ 'ਚ ਵੰਡਿਆ ਜਾਂਦਾ ਵਾ, ਤੇ ਅਗਾਂਹ ਵੀ ਕੋਈ ਇਹੋ ਜਿਹਾ ਪ੍ਰੋਜੈਕਟ ਆਪਦੇ ਦਿਮਾਗ ਦੇ ਵਿੱਚ ਹੈ ਜਾਂ ਆਪ ਜੀ ਚਲਾਓਗੇ ਵੀ ਨਾਨਕਮਤਾ ਸਾਹਿਬ ਦਾ ਇਤਿਹਾਸ ਹੀ ਹਿੰਦੀ ਦੇ ਵਿੱਚ ਤੇ ਪੰਜਾਬੀ ਦੇ ਵਿੱਚ ਤੇ ਨਾਲ ਦੇ ਨਾਲ ਸਿੱਖ ਧਰਮ ਦੇ ਬਾਰੇ ਵੀ ਕੁਛ ਮੁਖਤਸਰ ਜਿਹਾ ਇਤਿਹਾਸ ਲਿਖ ਕੇ ਬੱਚਿਆਂ ਦੇ ਵਿੱਚ ਵੰਡਿਆ ਜਾਏ ਤਾਂ ਜੋ ਆਉਣ ਵਾਲੇ ਜਿਹੜੇ ਬੱਚੇ ਨੇ ਸਾਡੇ ਇਹ ਸਿੱਖ ਧਰਮ ਤੋਂ ਜਾਣੂ ਹੋ ਸਕਣ?
ਬਿਲਕੁਲ, ਇਹਦੇ ਵਿੱਚ ਕੰਮ ਚੱਲ ਰਿਹਾ ਹੈਗਾ ਔਰ ਸਾਡੀ ਇਹ ਕੋਸ਼ਿਸ਼ ਆ ਕਿ ਵੀ ਬੱਚਿਆਂ ਵਿੱਚ ਸਾਰੇ ਜਿਹੜੇ ਆਪਣੇ ਨਵੀਂ ਪੌਦ ਆ, ਉਹਨਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਜਾਵੇ। ਔਰ ਖਾਸ ਤੌਰ ਦੇ ਉੱਤੇ ਇਸ ਪਵਿੱਤਰ ਸਥਾਨ ਜਿਹੜਾ ਕਿ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਤੇ ਛੇਵੇਂ ਪਾਤਸ਼ਾਹ ਜੀ ਚਰਨ ਛੋਹ ਪ੍ਰਾਪਤ ਸਥਾਨ ਆ, ਇਸ ਦਾ ਇੰਪੋਰਟੈਂਸ ਜਿਹੜੀ ਇਹਦੀ ਮਹੱਤਤਾ ਜਿਹੜੀ ਆ, ਇਸ ਵਾਸਤੇ ਅਸੀਂ ਦੱਸਿਆ ਜਾਵੇ। ਔਰ ਨਾਲ ਦੀ ਨਾਲ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਅਸੀਂ ਜਿਹੜਾ ਹੈ ਮੀਡੀਆ ਰਾਹੀਂ, ਜਿਹੜਾ ਕਿ ਆਪ ਜੀ ਜਾਣ ਰਹੇ ਹੋ ਕਿ ਅੱਜ ਕੱਲ੍ਹ ਜਿਹੜਾ ਹੈ ਪ੍ਰਿੰਟ ਮੀਡੀਆ ਦਾ ਵੀ ਸਮੇਂ ਹੈ, ਔਰ ਆਪ ਜੀ ਦੇ ਰਾਹੀਂ ਵੀ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹੋ, ਆਪ ਜੀ ਦੀ ਵੀ ਸ਼ਲਾਘਾ ਕਰਦੇ ਅਸੀਂ ਕਿ ਆਪ ਸਮੇਂ-ਸਮੇਂ ਤੇ ਜੋ ਵੀ ਨਾਨਕਮਤਾ ਸਾਹਿਬ ਇੱਥੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਨੂੰ ਬਹੁਤ ਵੱਧ ਚੜ੍ਹ ਕੇ ਆਪ ਜੀ ਉਹਦਾ ਕਰਦੇ ਹੋ। ਤੇ ਇਹੀ ਅਸੀਂ ਜਿਹੜਾ ਇਹ ਕੋਸ਼ਿਸ਼ ਸਾਡੀ ਇਹੀ ਰਹੇਗੀ ਕਿ ਵੱਧ ਤੋਂ ਵੱਧ ਬੱਚਿਆਂ ਵਿੱਚ ਤੇ ਵੱਧ ਤੋਂ ਵੱਧ ਜਿਹੜੀ ਸੰਗਤ ਆ ਉਸ ਦੇ ਵਿੱਚ ਅਸੀਂ ਆਪਦਾ ਧਰਮ ਦਾ ਪ੍ਰਚਾਰ ਕਰੀਏ ਔਰ ਵੱਧ ਤੋਂ ਸੋਹਣੇ ਤੋਂ ਸੋਹਣੇ ਜਿਹੜੇ ਰਾਗੀ ਜੱਥੇ, ਢਾਡੀ ਜੱਥੇ ਇੱਥੇ ਆਉਣ ਔਰ ਸੰਗਤ ਉਹਨਾਂ ਨੂੰ ਉਹਨਾਂ ਦੇ ਨਾਂ ਸੁਣ ਕੇ ਇੱਥੇ ਆਵੇ। ਤਾਂ ਕਿ ਇਹ ਆ ਕਿ ਵੀ ਅਸੀਂ ਨਾਂ ਨਹੀਂ ਕਰਨਾ ਚਾਹ ਰਹੇ, ਲੇਕਿਨ ਬਹੁਤ ਸੋਹਣੇ ਰਾਗੀ ਜੱਥੇ ਆਪ ਜੀ ਨੇ ਦੇਖਿਓਗਾ, ਪਿੰਦਰਪਾਲ ਸਿੰਘ ਜੀ ਆਏ ਔਰ ਉਹਨਾਂ ਨੇ ਰਾਮਪੁਰ ਵੀ ਕਥਾ ਵਿਚਾਰਾ ਰਾਹੀਂ ਸਾਰੇ ਨਿਹਾਲ ਕੀਤਾ ਔਰ ਬਹੁਤ ਵੱਡੀ ਸੰਗਤ ਵਿੱਚ ਸੀ, ਬਹੁਤ ਸੰਗਤ ਉੱਥੇ ਆਈ। ਇਸੇ ਤਰ੍ਹਾਂ ਹੀ ਹੁਣ ਆਉਣ ਵਾਲੇ ਵਿਸਾਖੀ ਪ੍ਰੋਗਰਾਮ ਵਾਸਤੇ ਸਾਡੀ ਇੱਥੋਂ ਦੀ ਪ੍ਰਬੰਧਕ ਕਮੇਟੀ, ਸਾਰੀਆਂ ਜਿੰਨੀਆਂ ਵੀ ਸਾਡੇ ਅੰਡਰ ਆਉਂਦੀਆਂ ਨੇ ਪ੍ਰਬੰਧਕ ਕਮੇਟੀਆਂ, ਉਹਨਾਂ ਨੂੰ ਸਾਡੇ ਵੱਲੋਂ ਕੋਸ਼ਿਸ਼ ਇਹ ਰਹੇਗੀ ਵੱਧ ਚੜ੍ਹ ਕੇ ਅਸੀਂ ਕਵਾਂਗੇ ਕਿ ਸਿੱਖੀ ਦਾ ਪ੍ਰਚਾਰ ਕਰੋ ਤੇ ਨਾਲ ਹੀ ਨਾਲ ਅੰਮ੍ਰਿਤ ਸੰਚਾਰ ਵੀ ਕਰੋ।
ਅਹ ਬਿਲਕੁਲ ਜੀ, ਆਪ ਜੀ ਦੇ ਅਹ ਕਮੇਟੀ ਵੱਲੋਂ ਚਲਾਏ ਆ ਸਕੂਲ ਦੀ ਇੱਕ ਮੈਂ ਖਾਸੀਅਤ ਹੋਰ ਸੁਣੀ ਹੈ, ਪ੍ਰਿੰਸੀਪਲ ਸਾਹਿਬ ਵੀ ਦੱਸ ਰਹੇ ਹਨ ਤੇ ਹੋਰ ਵੀ ਲੋਕ ਦੱਸ ਰਹੇ ਹਨ, ਉੱਥੇ ਅਹ ਪੰਜਾਬੀ ਚੋਂ ਜਿਵੇਂ ਕੋਈ ਸਿੱਖ ਬੱਚੇ ਪੜ੍ਹਦੇ ਨੇ ਜਾਂ ਪੰਜਾਬੀ ਬੱਚੇ ਪੜ੍ਹਦੇ ਨੇ, ਉਹਨਾਂ ਦੇ ਨਾਲ ਨਾਲ ਅਦਰ ਕਮਿਊਨਿਟੀਆਂ ਦੇ ਵਿੱਚੋਂ ਵੀ ਪੰਜਾਬੀ ਦੀ ਪੜ੍ਹਾਈ ਜਿਹੜੇ ਬੱਚੇ ਕਰਦੇ ਨੇ, ਉਹਨਾਂ ਨੇ ਐਡੀ ਸੋਹਣੀ ਪੜ੍ਹਾਈ ਕਰ ਰਹੇ ਨੇ ਉੱਥੇ, ਐਡਾ ਸੋਹਣਾ ਵਧੀਆ ਇਤਿਹਾਸ ਤੋਂ ਜਾਣੂ ਹੋ ਰਹੇ ਨੇ ਵੀ ਉਹਨਾਂ ਨੂੰ ਉਹਦੇ ਉੱਤੇ ਵਜ਼ੀਫਾ ਮਿਲ ਰਿਹਾ ਵਾ। ਠੀਕ ਹੈ ਜੀ, ਉਹ ਦੂਜਿਆਂ ਬੱਚਿਆਂ ਨੂੰ ਵਜ਼ੀਫਾ ਮਿਲਿਆ ਵਾ। ਇਹ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ। ਅੱਗੇ ਤੋਂ ਇਹੋ ਜਿਹੇ ਪ੍ਰੋਗਰਾਮ ਕੋਈ ਚਲਾਏ ਜਾਣਗੇ, ਜਿਵੇਂ ਬੱਚਿਆਂ ਦੇ ਵਿੱਚ ਪ੍ਰਸ਼ਨ ਉੱਤਰੀ ਲੈ ਕੇ ਜਾਂ ਅਹ, ਕੋਈ ਸ- ਸਿੱਖ ਧਰਮ ਦੇ ਸੰਬੰਧਿਤ ਕਿਸੇ ਤਰ੍ਹਾਂ ਦੇ ਕੋਈ ਵੀ ਉਹਨਾਂ ਦੀ ਕੁਐਰੀ ਆ, ਉਹਨੂੰ ਹੱਲ ਕਰਨ ਵਾਸਤੇ ਕੋਈ ਪ੍ਰੋਗਰਾਮ ਅਹ, ਨਵੇਂ ਉਲੀਕੇ ਜਾ ਸਕਦੇ ਨੇ?
ਆਪ ਜੀ ਨੇ ਅੱਜ ਦੇਖਿਆ ਹੋਇਆ ਹੈ ਕਿ ਸਾਡੇ ਜਿਹੜੇ ਧਰਮ ਪ੍ਰਚਾਰ ਦੇ ਮੁਖੀ ਨੇ ਇੱਥੋਂ ਦੇ ਉੱਤਰਾਖੰਡ ਦੇ ਐਮ ਏ ਸਾਹਿਬ, ਉਹਨਾਂ ਨੇ ਬਹੁਤ ਸੋਹਣਾ ਹਿੰਦੀ ਵਿੱਚ ਪ੍ਰਚਾਰ ਕੀਤਾ ਹੈ। ਔਰ ਇਹ ਇਸ ਤਰ੍ਹਾਂ ਦੇ ਜਿਹੜੇ ਪ੍ਰਿਆਸ ਆ, ਜਿਵੇਂ ਆਪ ਜੀ ਨੇ ਖੁਦ ਆਪ ਜੀ ਨੇ ਹੁਣੇ ਦੱਸਿਆ ਕਿ ਵੀ ਸਿੱਖੀ ਦੇ ਜਿਹੜਾ ਪ੍ਰਚਾਰ ਆ ਜਾਂ ਸਿੱਖੀ ਦੀ ਜਿਹੜੀ ਪੜ੍ਹਾਈ ਆ, ਉਹ ਸਿੱਖ ਬੱਚੇ ਨਾ ਕਰਕੇ ਦੂਸਰੇ ਬੱਚੇ ਵੀ ਨਾਲ ਦੀ ਨਾਲ ਕਰ ਰਹੇ ਨੇ। ਅਸੀਂ ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਅੱਗੇ ਵੀ ਇਸ ਤਰ੍ਹਾਂ ਦੇ ਕਰਾਵਾਂਗੇ, ਸੈਮੀਨਾਰ ਕਰਾਉਣ ਦੀ ਕੋਸ਼ਿਸ਼ ਕਰਾਂਗੇ ਦੋਨਾਂ ਸਕੂਲਾਂ ਵਿੱਚ, ਚਾਹੇ ਉਹ ਲੜਕੀਆਂ ਦਾ ਸਕੂਲ ਹੋਵੇ ਚਾਹੇ ਲੜਕਿਆਂ ਦਾ ਸਕੂਲ ਹੋਵੇ, ਇਹਦੇ ਵਿੱਚ ਸੈਮੀਨਾਰ ਕਰਾਵਾਂਗੇ। ਜਿਹੜੇ ਸਾਡੇ ਸਕਾਲਰ ਨੇ, ਪੰਜਾਬੀ ਸਕਾਲਰ ਨੇ, ਉਹਨਾਂ ਨੂੰ ਲਿਆਉਣ ਦੀ ਸਾਡੀ ਕੋਸ਼ਿਸ਼ ਆ ਕਿ ਉਹ ਆ ਕੇ ਬੱਚਿਆਂ ਦੀ ਕਲਾਸਿਸ ਲੈਣ, ਬੱਚਿਆਂ ਨੂੰ ਸੈਮੀਨਾਰ ਰਾਹੀਂ ਦੱਸਣ ਕਿ ਵੀ ਕਿਸ ਤਰ੍ਹਾਂ ਦਾ ਸਾਡਾ ਜਿਹੜਾ ਵਿਰਸਾ ਹੈ ਉਹ ਬਹੁਤ ਜ਼ਿਆਦਾ, ਔਰ ਖਾਸ ਤੌਰ ਦੇ ਉੱਤੇ ਉਹਨਾਂ ਨੂੰ ਦੱਸਣਾ ਸਾਡਾ ਵੀ ਫਰਜ਼ ਬਣਦਾ ਹੈ ਕਿ ਜਿਹੜੀ ਇੱਥੋਂ ਦੀ ਆਜ਼ਾਦੀ ਆ ਹਿੰਦੁਸਤਾਨ ਦੀ, ਉਹ ਆਜ਼ਾਦੀ ਵਿੱਚ ਸਾਡੇ ਜਿਹੜੇ ਸੂਰਮੇ ਨੇ ਉਹਨਾਂ ਨੇ ਬਹੁਤ ਵੱਡਾ ਹਿੱਸਾ ਦਿੱਤਾ ਹੈ। ਔਰ ਖਾਸ ਤੌਰ ਦੇ ਉੱਤੇ ਆਪ ਜੀ ਜਾਣਦੇ ਹੀ ਹੋ ਕਿ ਆਪਾਂ ਸਾਰੇ ਜਾਣੂ ਹੋ, ਆਪਾਂ ਆਪਣੇ ਗੁਰੂ ਇਤਿਹਾਸ ਨਾਲ ਵੀ ਉਹਨਾਂ ਨਾਲ ਜੋੜੀਏ ਕਿ ਸਾਡੇ ਜਿਹੜੇ ਦਸਮ ਪਿਤਾ, ਉਹਨਾਂ ਨੇ ਆਪਣੇ ਪਿਤਾ ਜੀ, ਆਪਣੀ ਮਾਤਾ ਜੀ, ਆਪਣੇ ਚਾਰੋਂ ਸਾਹਿਬਜ਼ਾਦੇ ਸਾਰਿਆਂ ਨੂੰ ਇਸੇ ਦੇਸ਼ ਦੀ ਖਾਤਰ, ਧਰਮ ਦੀ ਖਾਤਰ ਹੀ ਸ਼ਹੀਦ ਕੀਤਾ ਸੀਗਾ। ਇਹ ਜ਼ਰੂਰ ਦੱਸਾਂਗੇ ਆਪਾਂ ਔਰ ਖਾਸ ਤੌਰ ਦੇ ਉੱਤੇ ਇਹ ਸਾਰੇ ਸਕੂਲਾਂ ਵਿੱਚ ਇਸ ਤਰ੍ਹਾਂ ਦੇ ਹੋਰ ਵੀ ਅੱਗੇ ਪ੍ਰੋਗਰਾਮ ਕਰਦੇ ਰਵਾਂਗੇ।
ਧੰਨਵਾਦ।